Punjab ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ? ਤੁਸੀਂ ਗੱਡੀ ਲੈ ਕੇ ਖੜੇ ਸੀ, ਕੀ ਨਾਂ ਤੁਹਾਡਾ?
ਨਹੀਂ, ਮੇਰੀ ਨਹੀਂ ਗੱਡੀ ਭਾਜੀ, ਗ- ਗੱਡੀ ਵਾਲਾ ਡਰਾਈਵਰ ਹੋਰ ਸੀਗਾ।
ਹਾਂਜੀ, ਕੀ ਗੱਲ ਹੋਈ ਆ?
ਅਸੀਂ ਤਾਂ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ।
ਅੱਛਾ। ਹਾਂ।
ਟੀਐਮ ਗੱਡੀ ਸੀਗੀ ਟਾਟਾ, ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ।
ਅੱਛਾ। ਹਾਂ ਹਾਂ।
ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ, ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ।
ਹਾਂਜੀ। ਹਾਂ ਹਾਂ।
ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਹਾਂ।
ਅਸੀਂ ਦੋ ਜਣੇ ਸੀਗੇ ਭਾਜੀ।
ਕਿੰਨੇ ਜਣੇ ਸੀ? ਦੋ ਜਣੇ? ਅੱਛਾ, ਇਹ ਪਿੱਛੋਂ
ਤਾਂ ਅਸੀਂ ਜ- ਹਾਂ, ਪਿੱਛਿਓਂ ਲਿਆ ਕੇ ਇਹਨਾਂ ਨੇ ਮਾਰਿਆ ਗੱਡੀ ਖੜੀ 'ਚ।
ਪਿੱਛੋਂ ਲਿਆ ਕੇ ਮਾਰੀ ਆ। ਹਾਂ, ਫੇਰ?
ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ।
ਆਣ ਕੇ ਚੱਕੇ ਤੇ ਬੈਠੇ, ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ।
ਡਿੱਗੇ ਹੋਏ। ਹਾਂ। ਹਾਂ, ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀ ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ ਆਪਣੇ ਨਾਲ।
ਹਾਂ। ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ।
ਠੀਕ।
ਹਾਂਜੀ।
ਸਰ, ਇੱਕ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਕੱਚ ਵੱਜੇ ਆ, ਕੌਣ ਆ, ਕਿੱਦਾਂ ਦੇ ਆ?
ਇਹ ਸਾਨੂੰ ਐਮਡੀਟੀ ਐਪ ਰਾਹੀਂ ਮੈਸੇਜ ਆਇਆ ਸੀਗਾ ਜੀ। ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਵੇਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਕਬਜ਼ੇ 'ਚ ਆ, ਉਹ ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾ ਪਤਾ ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਪੱਕੇ ਨਾਂ ਤਾਂ ਨਹੀਂ ਦੱਸੇ, ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ, ਮਤਲਬ ਕੱਚੇ ਨਾਂ ਦੱਸ ਰਹੇ ਸੀਗੇ।
ਕੱਚੇ ਨਾਂ, ਪ੍ਰੋਪਰ ਨਾਂ ਨਹੀਂ ਪਤਾ ਹਜੇ।
ਫਿਲਹਾਲ ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਜੋਗੀ ਦਾ ਜੋਗੀ ਜਿਹੜੇ ਨੇ ਜੋਗੀ ਟੈਪ ਦੇ ਹਾਂਜੀ ਬੰਦੇ ਆ ਜੀ।
ਜੋਗੀ ਜਿਹੜੇ ਟਾਈਪ ਦੇ ਆ,
ਤੇ ਉਹ
ਹਾਲਾਤ ਕਿੱਦਾਂ ਦੇ, ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਹੈ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ।
ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ, ਤੁਸੀਂ ਗੱਡੀ ਲੈ ਕੇ ਖੜੇ ਸੀ, ਕੀ ਨਾਂ ਤੁਹਾਡਾ?
ਨਹੀਂ, ਮੇਰੀ ਨਹੀਂ ਗੱਡੀ ਭਾਜੀ, ਗ- ਗੱਡੀ ਵਾਲਾ ਡਰਾਈਵਰ ਹੋਰ ਸੀਗਾ।
ਹਾਂਜੀ, ਕੀ ਗੱਲ ਹੋਈ ਆ?
ਅਸੀਂ ਤਾਂ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ।
ਅੱਛਾ, ਹਾਂ,
ਟੀਐਮ ਗੱਡੀ ਸੀਗੀ ਟਾਟਾ, ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ, ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ, ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ।
ਅੱਛਾ, ਹਾਂ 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 ਹਾਂ
ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਹਾਂ।
ਅਸੀਂ ਦੋ ਜਣੇ ਸੀਗੇ ਭਾਜੀ, ਤਾਂ ਅਸੀਂ ਜ- ਹਾਂ ਪਿੱਛਿਓਂ ਲਿਆ ਕੇ ਇਹਨਾਂ ਨੇ ਮਾਰਿਆ ਗੱਡੀ ਖੜੀ 'ਚ।
ਕਿੰਨੇ ਜਣੇ ਸੀ? ਦੋ ਜਣੇ? ਅੱਛਾ, ਇਹ ਪਿੱਛੋਂ ਪਿੱਛੋਂ ਲਿਆ ਕੇ ਮਾਰੀ ਆ। ਹਾਂ, ਫੇਰ?
ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ,
ਆਣ ਕੇ ਚੱਕੇ ਤੇ ਬੈਠੇ, ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ।
ਡਿੱਗੇ ਹੋਏ। ਹਾਂ ਹਾਂ, ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ।
ਹਾਂਜੀ ਹਾਂਜੀ, ਪੁਲਿਸ ਆ ਗਈ ਸੀ ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ ਆਪਣੇ ਨਾਲ।
ਹਾਂ, ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆਈ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ।
ਠੀਕ ਸਰ, ਇੱਕ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਕੱਚ ਵੱਜੇ ਆ, ਕੌਣ ਆ, ਕਿੱਦਾਂ ਦੇ ਆ?
ਹਾਂਜੀ।
ਇਹ ਸਾਨੂੰ ਐਮਡੀਟੀ ਐਪ ਰਾਹੀਂ ਮੈਸੇਜ ਆਇਆ ਸੀਗਾ ਜੀ। ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਵੇਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਕਬਜ਼ੇ 'ਚ ਆ, ਉਹ ਮ, ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾਂ ਪਤਾ, ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਅ, ਪੱਕੇ ਨਾਂ ਤਾਂ ਨਹੀਂ ਦੱਸੇ। ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ, ਮਤਲਬ ਕੱਚੇ ਨਾਂ ਦੱਸ ਰਹੇ ਸੀਗੇ।
ਕੱਚੇ ਨਾਂ, ਪ੍ਰੋਪਰ ਨਾਂ ਨਹੀਂ ਪਤਾ ਹਜੇ।
ਫਿਲਹਾਲ ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਅ, ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਅ, ਜੋਗੀ ਦਾ ਜੋਗ ਜੋਗੀ ਜਿਹੜੇ ਨੇ ਜੋਗੀ ਟੈਪ ਦੇ ਆ, ਹਾਂਜੀ, ਬੰਦੇ ਆ ਜੀ।
ਜੋਗੀ ਜਿਹੜੇ ਟਾਈਪ ਦੇ ਆ।
ਤੇ ਉਹ
ਹਾਲਾਤ ਕਿੱਦਾਂ ਦੇ, ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਹੈ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ, ਤੁਸੀਂ ਗੱਡੀ ਲੈ ਕੇ ਖੜੇ ਸੀ, ਕੀ ਨਾਂ ਤੁਹਾਡਾ?
ਨਹੀਂ, ਮੇਰੀ ਨਹੀਂ ਗੱਡੀ ਭਾਜੀ, ਗ- ਗੱਡੀ ਵਾਲਾ ਡਰਾਈਵਰ ਹੋਰ ਸੀਗਾ।
ਹਾਂਜੀ, ਕੀ ਗੱਲ ਹੋਈ ਆ?
ਅਸੀਂ ਤਾਂ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ।
ਅੱਛਾ, ਹਾਂ,
ਟੀਐਮ ਗੱਡੀ ਸੀਗੀ ਟਾਟਾ, ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ, ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ, ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ।
ਅੱਛਾ, ਹਾਂ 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 ਹਾਂ
ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਹਾਂ।
ਅਸੀਂ ਦੋ ਜਣੇ ਸੀਗੇ ਭਾਜੀ, ਤਾਂ ਅਸੀਂ ਜ- ਹਾਂ ਪਿੱਛਿਓਂ ਲਿਆ ਕੇ ਇਹਨਾਂ ਨੇ ਮਾਰਿਆ ਗੱਡੀ ਖੜੀ 'ਚ।
ਕਿੰਨੇ ਜਣੇ ਸੀ? ਦੋ ਜਣੇ? ਅੱਛਾ, ਇਹ ਪਿੱਛੋਂ ਪਿੱਛੋਂ ਲਿਆ ਕੇ ਮਾਰੀ ਆ। ਹਾਂ, ਫੇਰ?
ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ,
ਆਣ ਕੇ ਚੱਕੇ ਤੇ ਬੈਠੇ, ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ।
ਡਿੱਗੇ ਹੋਏ। ਹਾਂ ਹਾਂ, ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ।
ਹਾਂਜੀ ਹਾਂਜੀ, ਪੁਲਿਸ ਆ ਗਈ ਸੀ ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ ਆਪਣੇ ਨਾਲ।
ਹਾਂ, ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ।
ਠੀਕ।
ਹਾਂਜੀ।
ਸਰ, ਇੱਕ ਰੋਡ ਤੇ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਕੱਚ ਵੱਜੇ ਆ, ਕੌਣ ਆ, ਕਿੱਦਾਂ ਦੇ ਆ?
ਇਹ ਸਾਨੂੰ ਐਮਡੀਟੀ ਐਪ ਰਾਹੀਂ ਮੈਸੇਜ ਆਇਆ ਸੀਗਾ ਜੀ। ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜ ਦਿੱਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਵੇਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਕਬਜ਼ੇ 'ਚ ਆ, ਉਹ ਅ, ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾ ਪਤਾ ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਅ, ਪੱਕੇ ਨਾਂ ਤਾਂ ਨਹੀਂ ਦੱਸੇ। ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ। ਮੰਨ ਲਓ ਕੱਚੇ ਨਾਂ ਦੱਸ ਰਹੇ ਸੀਗੇ ਫਿਲਹਾਲ।
ਕੱਚੇ ਨਾਂ, ਪ੍ਰੋਪਰ ਨਾਂ ਨਹੀਂ ਪਤਾ ਹਜੇ।
ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਅ, ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਅ, ਜੋਗੀ ਦਾ ਜੋਗ- ਜੋਗੀ ਜਿਹੜੇ ਨੇ ਜੋਗੀ ਟਾਈਪ ਦੇ ਆ, ਹਾਂਜੀ, ਬੰਦੇ ਆ ਜੀ।
ਜੋਗੀ ਜਿਹੜੇ ਟਾਈਪ ਦੇ ਆ।
ਤੇ ਉਹ
ਹਾਲਾਤ ਕਿੱਦਾਂ ਦੇ? ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਹੈ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।